ਸਤਿ ਸ਼੍ਰੀ ਅਕਾਲ ਜੀ। ਇੱਕ ਅਜਿਹੀ ਅਪਡੇਟ ਤੁਹਾਡੇ ਅੱਗੇ ਲੈ ਕੇ ਆਏ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਕੰਪਲੈਕਸ ਅੱਗੇ ਇੱਕ ਅਜਿਹਾ ਗੁਰਸਿੱਖ ਜਿਹੜਾ ਜੋੜਾ ਹੈ, ਉਹ ਆਪਣੇ ਜਿਹੜੇ ਕਿ ਕਿਰਤ ਕਮਾਈ, ਜਿਹੜੀ ਕਹਿੰਦੇ ਨੇ ਕਿ ਸਾਨੂੰ ਆਪਣੀ ਮਿਹਨਤ ਨਾਲ ਆਪਣਾ ਕਰਕੇ ਕੁਛ ਨਾ ਕੁਛ ਬਣਨਾ ਚਾਹੀਦਾ। ਜੋ ਇੱਕ ਇੱਥੇ ਫਾਸਟ ਫੂਡ ਦੀ, ਖਾਲਸਾ ਫਾਸਟ ਫੂਡ ਦੀ ਇੱਕ ਜਿਹੜੀ ਕਿ ਆਪਣੀ ਰੇਹੜੀ ਲਾ ਕੇ ਇੱਥੇ ਉਹ ਇੱਕ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਉਹ ਇੰਨੀ ਦੇਰ ਤੋਂ ਇੱਥੇ ਜਿਹੜਾ ਕਿ ਕਰ ਰਹੇ ਨੇ ਖਾਲਸਾ ਫਾਸਟ ਫੂਡ ਦੀ ਜਿਹੜੀ ਦੁਕਾਨ ਤੇ ਆਪਣੀ ਰੇਹੜੀ ਲਾਈ ਹੋਈ ਉਹਨਾਂ ਨੇ। ਤੇ ਇਹਦੇ ਦਾ ਦੱਸ ਦਈਏ ਕਿ ਇਹ ਜਿਹੜੇ ਨੌਜਵਾਨ ਸਾਡੇ ਪਿੱਛੇ ਖੜ੍ਹੇ ਨੇ, ਇਹ ਪਹਿਲਾਂ ਗੁਰੂ ਘਰ ਦੇ ਵਜ਼ੀਰ ਹੁੰਦੇ ਸਨ, ਗ੍ਰੰਥੀ ਸਿੰਘ ਹੁੰਦੇ ਸਨ, ਤੇ ਅੱਜ ਇਹ ਇਹ ਆਪਣੇ ਕਾਰੋਬਾਰ ਚਲਾ ਕੇ ਜਿਹੜੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਇਹਨਾਂ ਦਾ, ਕੀ ਸਟੋਰੀ ਸੀ ਇਹਨਾਂ ਦੀ ਸਾਰੀ, ਜਿਹੜੀ ਕਿ ਇਹਨਾਂ ਨੂੰ ਗੁਰੂ ਘਰ ਦੇ ਜਿਹੜੀ ਕਿ ਗ੍ਰੰਥੀ ਪੁਣਾ ਛੱਡ ਕੇ ਇਹ ਅੱਜ ਇੱਥੇ ਰੇਹੜੀ ਲਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਆ ਵੀ ਤੁਹਾਡਾ?
ਆਪਣਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ ਜੀ, ਕਿੰਨੀ ਦੇਰ ਹੋ ਗਈ ਇੱਥੇ ਤੁਸੀਂ ਖਾਲਸਾ ਫੂ ਫਾਸਟ ਫੂਡ ਦੀ ਜਿਹੜੀ ਦੁਕਾਨ ਲਾਈ?
ਇੱਥੇ ਮਹੀਨਾ ਹੋ ਗਿਆ ਪੂਰਾ ਜੀ। ਪਹਿਲਾਂ ਹੀ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ।
ਜੀ?
ਉੱਥੇ ਘਰ ਦਾ ਗੁਜ਼ਾਰਾ ਸਹੀ ਚੱਲਦਾ ਨਹੀਂ ਸੀਗਾ ਜੀ, ਉਹ ਤਾਂ ਕਰਕੇ ਫਿਰ ਆਪਦਾ ਕੰਮ ਸ਼ੁਰੂ ਕਰ ਲਿਆ ਜੀ। ਵੀ ਜਦੋਂ ਚਾਰ ਪੈਸੇ ਨਾਲ ਬਚਦੇ ਬਚਤ ਹੋ ਜਾਂਦੀ ਹੈ ਜੀ, ਉੱਥੇ ਗੁਜ਼ਾਰਾ ਵਧੀਆ ਨਹੀਂ ਸੀ ਹੁੰਦਾ ਜੀ।
ਹਾਂ, ਜਾਂ ਤੁਸੀਂ ਇੱਥੇ ਕੀ ਕੀ ਵੇਚਦੇ ਹੋ ਜੇਕਰ ਗੱਲ ਕਰੀਏ ਆਪਾਂ?
ਕੁਲਚਾ, ਬਰਗਰ, ਸਪਰਿੰਗ ਰੋਲ, ਮੋਮੋਜ਼ ਅਤੇ ਸੈਂਡਵਿਚ ਵਗੈਰਾ ਆਪ ਤਿਆਰ ਕਰਦੇ ਹਾਂ ਜੀ।
ਇਹ ਸਾਰਾ ਤੁਸੀਂ ਆਪਣਾ ਆਪ ਤਿਆਰ ਕਰਦੇ ਹੋ? ਕੋਈ ਬਾਜ਼ਾਰੀ ਵੀ ਚੀਜ਼ ਇਹਦੇ ਵਿੱਚੋਂ ਲੈ ਕੇ ਆਉਂਦੇ ਹੋ ਕਿ ਆਪਣੇ ਘਰੇ ਹੀ ਤਿਆਰ ਕਰਦੇ ਸਾਰਾ?
ਨਹੀਂ, ਉਹ ਤਾਂ ਬਰਗਰ ਦਾ ਬੇਸਨ ਵਗੈਰਾ ਹੁੰਦੇ, ਉਹ ਲਿਆਉਂਦੇ ਜੀ।
ਬਾਕੀ ਸਾਰਾ ਕੁਝ ਤੁਹਾਡਾ ਆਪਣਾ ਪ੍ਰੋਡਕਟ?
ਹਾਂਜੀ, ਆਪ ਤਿਆਰ ਕਰਦੇ ਹਾਂ।
ਕੀ ਕਾਰਨ ਰਿਹਾ ਕਿ ਤੁਸੀਂ ਜਿਹੜੇ ਕਿ ਗੁਰੂ ਘਰ ਦੇ ਸੀਗਾ ਸੀ ਗ੍ਰੰਥੀ ਸਿੰਘ ਸੀ, ਛੱਡ ਕੇ ਇੱਧਰ ਲਾਈਨ 'ਤੇ ਤੁਰ ਪਏ?
ਗੁਜ਼ਾਰਾ ਵਧੀਆ ਤਰ੍ਹਾਂ ਹੁੰਦਾ ਨਹੀਂ ਸੀਗਾ ਜੀ, ਚਾਰ ਪੈਸੇ ਬਣਦੇ ਨਹੀਂ ਸੀਗੇ, ਜਿਹੜੇ ਬਣਦੇ ਸੀ ਉਹ ਖਰਚ ਹੋ ਜਾਂਦੇ ਸੀ ਨਾਲ ਨਾਲ, ਉਹ ਘੱਟ ਪੈਸੇ ਮਿਲਦੇ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪੈਸੇ ਘੱਟ ਬਣਦੇ ਸੀ।
ਤੇ ਇੱਧਰ ਗੁਜ਼ਾਰਾ ਠੀਕ ਹੋ ਰਿਹਾ?
ਹਾਂਜੀ, ਇੱਧਰ ਵਧੀਆ, ਕਿਰਪਾ ਮਹਾਰਾਜ ਦੀ।
ਪਰ ਜੇ ਅੱਜ ਅੱਜ ਦੀ ਗੱਲ ਕਰੀਏ ਆਪਾਂ, ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇਹ ਆਪਣੀ ਕਿਰਤ ਕਮਾਈ ਦੀ ਨਹੀਂ ਕਰਨ ਕਰਨ ਦੀ ਬਜਾਏ ਵਿਦੇਸ਼ਾਂ ਦੇ ਵਿੱਚ ਕੰਮ ਲੱਭ ਰਹੀ ਆ।
ਨਹੀਂ, ਆਪਣੇ ਵੀਰ ਭਾਈਆਂ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਇੱਥੇ ਪੰਜਾਬ ਦੇ ਵਿੱਚ ਹੀ ਕੰਮ ਕਰਨ, ਪਰ ਆਪਣੇ ਕਰ ਪੰਜਾਬੀ ਭਾਈ ਕਰ ਸਪੋਰਟ ਨਹੀਂ ਕਰਦੇ ਹੈਗੇ। ਇੱਕ ਤਾਂ ਜੀ ਆਪਣੇ ਪੰਜਾਬੀ ਭਾਈਆਂ ਨੂੰ ਵੀ ਚਾਹੀਦਾ ਵੀ ਸਪੋਰਟ ਕਰ ਕਰਨੀ ਚਾਹੀਦੀ ਹੈ ਜੀ।
ਹਾਂ,
ਉਹ ਸਪੋਰਟ ਨਾ ਕਰਨ ਕਰਕੇ ਫਿਰ ਉੱਧਰ ਕੰਮ ਕਰਦੇ ਨੇ ਜਾ ਕੇ ਜੀ।
ਤੁਸੀਂ ਮੀਆਂ ਬੀਬੀ ਹੋ? ਨਹੀਂ, ਪਤਨੀ ਤੁਹਾਡੇ ਨਾਲ?
ਹਾਂਜੀ, ਪਤਾ ਨਹੀਂ ਆ ਗਏ।
ਕਿੰਨੀ ਦੇਰ ਹੋ ਗਈ ਤੁਹਾਡੀ ਵਿਆਹ ਨੂੰ, ਕਿੰਨੀ ਦੇਰ ਹੋ ਗਈ?
ਸਾਢੇ ਤਿੰਨ ਸਾਲ ਹੋ ਗਏ।
ਕਿਹਨੇ ਤੁਹਾਨੂੰ ਸਲਾਹ ਦਿੱਤੀ ਕਿ ਆਹ ਲਾਈਨ ਦੇ ਵਿੱਚ ਆਪਾਂ ਨੂੰ ਇੱਦਾਂ ਕਰਨਾ ਚਾਹੀਦਾ ਤੇ ਕੱਲ ਵਧੀਆ ਕਾਰੋਬਾਰ ਜਿਵੇਂ ਹੋਊਗਾ ਆਪਣਾ?
ਹਾਂ, ਮੇਰੇ ਘਰ ਦੇ ਹੀ ਕੰਮ ਕਰਦੇ ਸੀ ਪਹਿਲਾਂ ਜੀ।
ਅੱਛਾ
ਹਾਂਜੀ, ਮੈਂ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀਗਾ ਜੀ।
ਅੱਛਾ, ਤੁਸੀਂ ਨਾਲ ਦੀ ਨਾਲ ਘਰ ਦੇ ਤੁਹਾਡੇ ਕੰਮ ਕਰਦੇ ਸੀ?
ਹਾਂਜੀ, ਪਹਿਲਾਂ ਸਿੱਖੇ ਹੋਏ ਸੀ ਕੰਮ ਇਹ ਕਰਨਾ, ਫਾਸਟ ਫੂਡ ਦਾ ਕੰਮ ਸਿੱਖੇ ਹੋਏ ਸੀ।
ਅੱਛਾ, ਫਾਸਟ ਫੂਡ ਦਾ ਕੰਮ ਪਹਿਲਾਂ ਸਿੱਖੇ ਹੋਏ ਸੀ।
ਹਾਂਜੀ, ਰੈਸਟੋਰੈਂਟ 'ਚ ਕੰਮ ਕਰਦੇ ਸੀਗੇ।
ਅੱਛਾ,
ਉੱਥੋਂ ਫਿਰ ਅਸੀਂ ਸਲਾਹ ਕਰੀ ਵੀ ਆਪਦਾ ਥੋੜ੍ਹੇ ਤੋਂ ਕੰਮ ਸ਼ੁਰੂ ਕਰਿਆ ਜਾਵੇ, ਵੀ ਚਲੋ ਨਾਲੇ ਚਾਰ ਇੰਨੇ ਪੈਸੇ ਹੈ ਨਹੀਂ ਸੀਗੇ, ਘੱਟ ਪੈਸੇ ਸੀ ਆਪਣੇ ਕੋਈ।
ਹੂੰ, ਕਿੱਥੇ ਡਿਊਟੀ ਪਹਿਲਾਂ ਕਿੱਥੇ ਕਰਦੇ ਰਹੇ ਡਿਊਟੀ?
ਮਾਨਸਾ ਕੋਲੇ ਡਿਊਟੀ ਕਰਦੇ ਸੀ।
ਅੱਛਾ, ਮਾਨਸਾ ਸਾਈਡ ਡਿਊਟੀ ਕਰਦੇ ਸੀ। ਤੇ ਹੁਣ ਪੂਰਾ ਯਾਨੀ ਕਿ ਘਰ ਦੇ ਵਿੱਚ ਕੌਣ ਕੌਣ ਨੇ ਫਿਰ?
ਦੋ ਜਣੇ ਹੁਣ ਤਾਂ ਜੀ।
ਇਹ ਦੋਨੇ ਮਿਹਨਤ ਕਰਦੇ ਹੋ?
ਹਾਂਜੀ, ਦੋਨੇ ਮਿਹਨਤ ਬਸ ਕਿਰਪਾ ਮਹਾਰਾਜ ਦੀ ਹੋ ਜਾਂਦੀ ਹੈ, ਗੁਜ਼ਾਰਾ ਵਧੀਆ ਚੱਲੀ ਜਾਂਦਾ ਜੀ।
ਠੀਕ ਗੁਜ਼ਾਰਾ ਹੁੰਦਾ ਹੁਣ? ਕਿੰਨੇ ਕੁ ਕਮਾ ਲੈਂਦੇ ਹੋ ਜੇ ਗੱਲ ਕਰੀਏ?
ਬਸ ਖਰਚਾ ਪੂਰਾ ਹੋ ਰਿਹਾ ਇੱਥੇ ਜੀ।
ਦਿਹਾੜੀ ਬਣ ਜਾਂਦੀ ਆ?
ਹਾਂਜੀ, ਦਿਹਾੜੀ ਬਣ ਜਾਂਦੀ।
ਜੇ ਪਹਿਲਾਂ ਪਾਠ ਕਰਦੇ ਸੀ ਉਧਰੋਂ ਵੱਧ ਪੈਸੇ ਬਣਦੇ ਨੇ ਕਿ ਘੱਟ ਬਣਦੇ ਨੇ ਹੁਣ?
ਅਤੇ ਉੱਧਰ ਨਾਲੋਂ ਹੀ ਚਲੋ ਐਂ ਉੱਧਰ ਠੀਕ ਹੈ ਤਾਂ ਜੀ, ਇੰਨਾ ਕੁਛ ਕਹਿ ਵੱਧ ਕਹਿ ਨਹੀਂ ਸਕਦੇ ਆਪਾਂ। ਕਿਰਪਾ ਮਹਾਰਾਜ ਦੀ, ਖਰਚਾ ਪੂਰਾ ਹੋ ਜਾਂਦਾ ਜੀ ਜਿਹੜਾ ਆਪਣਾ ਆਉਂਦਾ ਮਹੀਨੇ ਦਾ ਕਿਰਾਇਆ ਵਗੈਰਾ, ਕਿਰਾਏ 'ਤੇ ਰਹਿੰਦੇ ਨਾ ਇੱਥੇ।
ਪਿੱਛੇ ਜੇ ਇੱਕ ਗ੍ਰੰਥੀ ਸਿੰਘ ਦੀ ਗੱਲ ਕਰਦੇ, ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਪਿੰਡ ਦੀ, ਉਹਨਾਂ ਨੇ ਆਪਣੇ ਗ੍ਰੰਥੀ ਸਿੰਘ ਨੂੰ ਕਾਰ ਗਿਫਟ ਦਿੱਤੀ ਸੀ ਪਿੰਡ ਵਾਲਿਆਂ ਨੇ। ਪਰ ਅੱਜ ਕਿਉਂ ਜਿਹੜੇ ਕਿ ਲੋਕ ਗ੍ਰੰਥੀ ਸਿੰਘਾਂ ਨੂੰ ਜਿਵੇਂ ਕਿ ਉਹਨਾਂ ਦਾ ਸਹਿਯੋਗ ਕਰਨ ਦੀ, ਉਹਨਾਂ ਦਾ ਆਰਥਿਕ ਪੱਧਰ ਉੱਚਾ ਚੱਕਣ ਲਈ ਉਹਨਾਂ ਤੇ ਹੋਰ ਇਹ ਗੁਰਦੁਆਰੇ ਦੇ ਪ੍ਰਬੰਧਕ ਕਮੇਟੀਆਂ ਨੇ ਜਿਹੜੀਆਂ, ਉਹ ਉਹਨਾਂ ਤੇ ਹੋਰ ਇਹ ਕਿੰਤੂ ਪਰੰਤੂ ਕਰਦੀਆਂ ਰਹਿੰਦੀਆਂ ਨੇ, ਕਿਵੇਂ ਦੇਖਦੇ ਉਹਨਾਂ ਨੂੰ? ਕਦੀ ਹੋਇਆ ਇਦਾਂ ਦੀ ਗੱਲ?
ਨਹੀਂ, ਆਪਾਂ ਕੁਛ ਕਹਿ ਨਹੀਂ ਸਕਦੇ ਜੀ, ਉਹ ਤਾਂ ਬਸ ਜਿਵੇਂ ਕਹਿ ਸਕਦੇ ਕਹਿ ਨਹੀਂ ਸਕਦੇ।
ਜਿਵੇਂ ਉਹ ਗ੍ਰੰਥੀ ਸਿੰਘ ਨੂੰ ਕਾਰ ਦਿੱਤੀ ਆ, ਕਿ ਤੁਹਾਨੂੰ ਚਾਹੀਦਾ ਕਿ ਜਿਵੇਂ ਹੋਰ ਜਿਹੜੇ ਪਿੰਡਾਂ ਦੇ ਕਮੇਟੀਆਂ ਨੇ ਉਹ ਵੀ ਉਪਰਾਲੇ ਕਰਨ ਇਹੋ ਜਿਹੇ?
ਨਹੀਂ, ਚਾਹੀਦਾ ਤਾਂ ਹੈਗਾ ਕਮੇਟੀ ਵਾਲਿਆਂ ਨੂੰ ਵੀ ਗੁ- ਗ੍ਰੰਥੀ ਸਿੰਘ ਦਾ ਵੱਧ ਤੋਂ ਵੱਧ ਸਹਿ- ਸਹਿਯੋਗ ਕਰਨ, ਕਿ ਹੁਣ ਆਪਣੇ ਅੱਜ ਦੇ ਟਾਈਮ 'ਚ ਦੇਖੀਏ ਵੀ ਤਨਖਾਹ ਬਹੁਤ ਘੱਟ ਮਿਲਦੀ ਗੁਰਦੁਆਰਾ ਸਾਹਿਬ ਦੇ ਵਿੱਚ, ਜੀ ਗ੍ਰੰਥੀ ਸਿੰਘ ਡਿਊਟੀ ਕਰਦੇ ਨੇ ਅਤੇ ਹੁਣ ਬੱਚਿਆਂ ਦਾ ਗੁਜ਼ਾਰਾ ਵੀ ਕਰਨਾ ਹੁੰਦਾ ਗਾ, ਵੀ ਸਹਿਯੋਗ ਵੱਧ ਤੋਂ ਵੱਧ ਚਾਹੀਦਾ, ਪਰ ਇੰਨਾ ਕਰਦੇ ਨਹੀਂ ਹੈਗੇ ਜੀ।
ਹਾਂ, ਰੋਟੀ ਵੀ ਜਿਹੜੀ ਡਾਲੀ ਲੈਣ ਜਾਂਦੇ ਨੇ ਪਿੰਡ ਵਾਲਾ ਗ੍ਰੰਥੀ ਸਿੰਘ ਘਰ ਘਰ ਜਾ ਕੇ ਡਾਲੀ ਮੰਗਣ ਜਾਂਦਾ, ਉਹ ਵੀ ਦੇਖ ਲਓ ਤੁਸੀਂ, ਦੇਖਦੇ ਹੋ ਕਿ ਇਦਾਂ
ਹਾਂਜੀ, ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੀ ਡਿਊਟੀ ਕਰਨੀ ਪੈਂਦੀ ਹੈ, ਸਾਰਾ ਵਿੱਚ ਹੀ ਆ ਜਾਂਦਾ ਜੀ।
ਡਾਲੀ ਲੈਣ ਗਏ ਕਦੀ ਗਏ ਪਿੰਡ ਦੇ ਵਿੱਚ?
ਨਹੀਂ, ਡਾਲੀ ਮੈਂ ਤਾਂ ਨਹੀਂ ਗਿਆ ਸੀ।
ਅੱਛਾ,
ਉਹ ਡਾ- ਡਾਲੀ ਅ- ਅਲੱਗ ਰੱਖੇ ਹੁੰਦੇ ਸੀ ਨਾ।
ਹੁਣ ਕਾਰੋਬਾਰ ਕਿਵੇਂ ਚੱਲਦਾ ਤੁਹਾਡਾ, ਠੀਕ ਚੱਲ ਰਿਹਾ ਉਰੇ?
ਹਾਂਜੀ, ਕਿਰਪਾ ਮਹਾਰਾਜ ਦੀ।
ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਉਹਨਾਂ ਨੂੰ ਕਿਵੇਂ ਦੇਖਦੇ ਹੋ, ਕੀ ਕਹਿੰਦੇ ਉਹਨਾਂ ਨੂੰ?
ਆਪਣਾ ਤਾਂ ਵੱਧ ਤੋਂ ਵੱਧ ਇਹੀ ਕਹਿਣਾ ਜੀ ਵੀ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਆਪਦਾ ਕੰਮ ਸ਼ੁਰੂ ਕਰਿਆ ਜਾਵੇ ਅਤੇ ਆਪਣੇ ਪੰਜਾਬੀ ਭਾਈ ਸਪੋਰਟ ਕਰਨ ਵੱਧ ਤੋਂ ਵੱਧ।
ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿ ਗੁਰਸਿੱਖ ਜੋੜਾ ਹੈ ਜੋ ਖਾਲਸਾ ਫਾਸਟ ਫੂਡ ਇੱਕ ਰੇਹੜੀ ਲਾਈ ਹੋਈ ਇਹਨਾਂ ਨੇ ਜ਼ਿਲ੍ਹਾ ਕੰਪਲੈਕਸ ਦੇ ਅੱਗੇ, ਜਿਹਦੇ 'ਚ ਨਿਊਡਲ, ਬਰਗਰ ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਵੇਚਦੇ ਨੇ। ਬੜਾ ਸਫਾਈ ਦਾ ਵੀ ਤੁਸੀਂ ਦੇਖ ਸਕਦੇ ਹੋ ਕਿ ਸਫਾਈ ਦਾ ਵੀ ਇਹਨਾਂ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ ਹੈ। ਉੱਥੇ ਇਹਨਾਂ ਦੇ ਜੋ ਪਤਨੀ ਨੇ ਇਹਨਾਂ ਦਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਬਾਬਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਹਾਲ ਕੌਰ ਹੈ ਜੀ।
ਨਿਹਾਲ ਕੌਰ ਜੀ, ਜੇਕਰ ਗੱਲ ਕਰੀਏ ਆਪਾਂ, ਤੁਸੀਂ ਫਾਸਟ ਫੂਡ ਦੀ ਜਿਹੜੀ ਦੁਕਾਨ ਲਾਈ ਹੈ ਛੋਟੀ ਜੀ, ਪਹਿਲਾਂ ਤੁਹਾਡੇ ਜਿਹੜੇ ਘਰ ਵਾਲੇ ਨੇ ਤੁਹਾਡੇ ਉਹ ਗ੍ਰੰਥੀ ਸਿੰਘ ਸੀ, ਤੇ ਕਿਵੇਂ ਦੇਖਦੇ ਹੋ ਅੱਜ ਦੇ ਕੰਮ ਦੇ ਕਿੰਨਾ ਦਾ ਫਰਕ ਪਿਆ?
ਹਾਂਜੀ। ਫਰਕ ਤਾਂ ਬਹੁਤ ਹੈ ਜੀ, ਮੈਂ ਮਹਾਰਾਜ ਜੀ ਨੇ ਆਹ ਸੇਵਾ ਲਾਈ ਤਾਂ ਸੇਵਾ ਤੋਂ ਕਰਨੀ ਹੈ।
ਜੇ ਕੋਈ ਆਂਦਾ ਵੈਸੇ, ਜੇ ਕੋਈ ਪੈਸੇ ਨਹੀਂ ਹੁੰਦਾ ਉਹਨੂੰ ਕਿਵੇਂ?
ਹਾਂਜੀ ਹਾਂਜੀ, ਅਸੀਂ ਤਾਂ ਸਾਰੇ ਜੇ ਕੋਈ ਵੀ ਨਹੀਂ ਆਉਂਦਾ ਵੀਰ ਭੈਣ ਭਰਾ ਆਪਾਂ ਦੇ ਦਿੰਦੇ ਜੀ। ਕੋਈ ਸਿੰਘ ਸਾਹਿਬ ਜੀ ਆਉਂਦੇ ਸ਼ਾਮ ਨੂੰ ਬਹੁਤ ਛਕਦੇ ਜੀ, ਅਸੀਂ ਦੇ ਦਿੰਦੇ ਸਭ ਨੂੰ।
ਅੱਛਾ, ਕਿਸੇ ਤੋਂ ਜੇ ਕੋਈ ਗਰੀਬ ਬੰਦਾ ਆਂਦਾ ਉਹਨੂੰ ਪੈਸੇ ਨਹੀਂ ਲੈਂਦੇ ਉਹ ਤੋਂ?
ਹਾਂਜੀ। ਨਹੀਂ, ਕਿਸੇ ਕੋਲ ਘੱਟ ਵੀ ਪੈਸੇ ਹੁੰਦੇ ਅਸੀਂ ਕਹਿ ਦਿੰਦੇ ਕੋਈ ਗੱਲ ਨਹੀਂ ਜੀ, ਦਸ ਪੰਜ ਰੁਪਏ ਦੀ ਗੱਲ ਹੈ। ਹਾਂਜੀ।
ਕਿੱਥੋਂ ਸਿੱਖੇ ਵੇ ਤੁਸੀਂ, ਕਿਵੇਂ ਤੁਹਾਡੇ ਮਨ 'ਚ ਇਹ ਗੱਲ ਆਈ ਕਿ ਅਸੀਂ ਜੇ ਫਾਸਟ ਫੂਡ ਦੀ ਦੁਕਾਨ ਲਾਵਾਂਗੇ ਤਾਂ ਵਧੀਆ ਗੁਜ਼ਾਰਾ ਹੋਊਗਾ?
ਪਹਿਲਾਂ ਤਾਂ ਜੀ ਮੈਂ ਰੈਸਟੋਰੈਂਟ 'ਚ ਕੰਮ ਕਰਦੀ ਸੀ। ਮੈਂ ਉੱਥੇ ਦੇਖਿਆ, ਮਤਲਬ ਜਿੱਥੇ ਮੈਂ ਕੰਮ ਕਰਦੀ ਸੀ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਸੀ, ਤਾਂ ਮੈਂ ਵੀ ਸੋਚਿਆ, ਮੇਰੇ ਸਿੰਘ ਸਾਹਿਬ ਜੀ ਨੂੰ ਕੰਮ ਤਾਂ ਆਉਂਦਾ ਨਹੀਂ ਸੀ ਆਹ, ਫਿਰ ਮੈਂ ਹੌਲੀ ਹੌਲੀ ਸਿਖਾ ਲਿਆ। ਹੁਣ ਤਾਂ ਇੱਕ ਮਹੀਨਾ ਹੋਇਆ। ਪਹਿਲਾਂ ਗੁਰੂ ਘਰ ਦੀ ਸੇਵਾ ਕਰਦੇ ਸੀ ਜੀ, ਫਿਰ ਮੈਂ ਕਿਹਾ ਕੋਈ ਗੱਲ ਨਹੀਂ ਅਸੀਂ ਸ਼ੁਰੂ ਕਰਦੇ। ਫਿਰ ਅਸੀਂ ਥੋੜ੍ਹੀ ਜਿਹੇ ਪੈਸੇ ਲੈ ਕੇ ਫਿਰ ਸ਼ੁਰੂ ਕਰ ਲਿਆ ਸੀ ਜੀ ਕੰਮ। ਪਹਿਲਾਂ
ਕਿੰਨੇ ਪੈਸੇ ਨਾਲ ਜਿਹੜਾ ਕੰਮ ਸ਼ੁਰੂ ਕੀਤਾ ਸੀ ਤੁਸੀਂ ਇਹ?
ਅਸੀਂ ਜੀ ਪਹਿਲਾਂ ਰੇਹੜੀ ਲੈਤੀ ਆਹ ਤੇਰਾਂ ਹਜ਼ਾਰ ਦੀ। ਫਿਰ ਹੌਲੀ ਹੌਲੀ ਅੱਧੇ ਭਾਂਡੇ ਲਿੱਤੇ, ਅੱਧੇ ਕਿਸੇ ਤੋਂ ਲੈਤੇ ਸੀ ਜੀ, ਉਹਨਾਂ ਨੇ ਵੀ ਬਹੁਤ ਮਦਦ ਕਰੀ। ਆਹ ਰੇਹੜੀ ਵੀ ਉਹਨਾਂ ਦੀ ਹੈ ਜੀ, ਸਾਈਕਲ ਵਾਲੀ। ਫਿਰ ਅੱਧੇ ਭਾਂਡੇ ਹੌਲੀ ਹੌਲੀ ਜਦੋਂ ਆਪਣੇ ਦੋ ਪੈਸੇ ਜੁੜਨ ਲੱਗ ਗਏ, ਫਿਰ ਆਪ ਹੀ ਅਸੀਂ ਉਹਨਾਂ ਦੇ ਭਾਂਡੇ ਦੇ ਦਿੱਤੇ, ਫਿਰ ਅਸੀਂ ਆਪਣੇ ਹੋਰ ਭਾਂਡੇ ਲੈ ਲਏ।
ਅੱਜ ਕੱਲ੍ਹ ਦੀ ਜੇਕਰ ਪੀੜ੍ਹੀ ਕਰੀਏ, ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਭੱਜ ਰਹੇ ਨੇ, ਆਪਣਾ ਕਿਰਤ ਕਮਾਈ ਇੱਥੇ ਨਹੀਂ ਕਰ ਰਹੇ, ਪਰ ਉਹਦੇ ਨਾਲ ਠੱਗੀ ਵੀ ਹੋ ਜਾਂਦੀ ਆ। ਇਹੋ ਜਿਹੇ ਨੌਜਵਾਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਆਪਣਾ ਕਾਰੋਬਾਰ ਸੋਚਿਆ?
ਮੈਂ ਤਾਂ ਇਹੀ ਕਰਨਾ ਕਹਿਣਾ ਚਾਹੁੰਦੀ ਹਾਂ ਜੀ, ਆਪਣੇ ਜਿਹੜੇ ਵੀ ਕੁੜੀਆਂ ਮੁੰਡੇ ਬਾਹਰ ਜਾਂਦੇ ਆ, ਉਹ ਇੱਥੇ ਹੀ ਕੰਮ ਸ਼ੁਰੂ ਕਰੀਏ, ਆਪਣੇ ਕਿਰਤ ਕਮਾਈ ਕਰੀਏ, ਕੋਈ ਕਿਸੇ ਦੀ ਰੇਹੜੀ ਲਾਈਏ, ਫਿਰ ਆਪਣੇ ਖੇਤਾਂ ਵਿੱਚ ਕੰਮ ਕਰੀਏ, ਆਪਣਾ ਬਿਜ਼ਨਸ ਕਰੀਏ ਜੀ, ਵਧੀਆ।
ਤੇ ਹੁਣ ਵਧੀਆ ਗੁਜ਼ਾਰਾ ਹੁੰਦਾ? ਜਿਵੇਂ ਤੁਸੀਂ ਪਹਿਲਾਂ ਤੁਹਾਡੇ ਗ੍ਰੰਥੀ ਦੇ ਛੱਡ ਕੇ ਹੁਣ ਇੱਧਰ ਲਾਈਨ 'ਚ ਪਏ ਹੋ ਤੁਸੀਂ, ਤੇ ਜਿਵੇਂ ਹੁਣ ਕਿੰਨੀ ਦੇਰ ਹੋ ਗਈ ਇੱਥੇ ਕੰਮ ਕਰਦੇ ਨੂੰ ਤੇ ਦਿਹਾੜੀ ਬਣ ਜਾਂਦੀ ਆ?
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਦਿਹਾੜੀ ਬਣ ਜਾਂਦੀ ਹੈ।
ਤੇ ਪਹਿਲਾਂ ਗ੍ਰੰਥੀ ਸਿੰਘ ਸੀ ਤੁਹਾਡੇ ਘਰ ਵਾਲੇ, ਕੀ ਨਾਮ ਸੀ ਉਹਨਾਂ ਦਾ? ਤੇ ਉਹਨਾਂ ਵੱਲੋਂ ਜਿਹੜੀ ਕਿ ਕਹਿੰਦੇ ਗੁਜ਼ਾਰਾ ਨਹੀਂ ਹੁੰਦਾ ਸੀ, ਪਿੰਡਾਂ ਦੀਆਂ ਕਮੇਟੀਆਂ ਵੱਲੋਂ ਵੀ ਸਹਿਯੋਗ ਕਰਨਾ ਚਾਹੀਦਾ ਕਿ ਜਿਵੇਂ ਗ੍ਰੰਥੀ ਨਾਲ ਕਿੰਤੂ ਪਰੰਤੂ ਪੱਖਪਾਤ ਕਰਨਾ ਚਾਹੀਦਾ?
ਨਹੀਂ ਜੀ, ਸਹਿਯੋਗ ਜ਼ਰੂਰ ਕਰਨਾ ਚਾਹੀਦਾ ਜੀ। ਉੱਥੇ ਮਤਲਬ ਜਿਹੜੀ ਤਨਖਾਹ ਹੁੰਦੀ ਗ੍ਰੰਥੀ ਸਿੰਘ ਦੀ ਬਹੁਤ ਘੱਟ ਹੁੰਦੀ ਜੀ। ਸਹੂਲਤ ਤਾਂ ਸਾਰੀ ਦਿੰਦੇ, ਪਰ ਤਨਖਾਹ ਬਹੁਤ ਘੱਟ ਹੁੰਦੀ ਹੈ ਜੀ। ਇਸ ਲਈ ਵੱਧ ਤੋਂ ਵੱਧ ਜਿਹੜੇ ਆਪਣੇ ਗ੍ਰੰਥੀ ਸਿੰਘ ਹੁੰਦੇ, ਤਾਂ ਹੀ ਤਾਂ ਆਪਣੇ ਮਤਲਬ ਜਿਹੜੇ ਗ੍ਰੰਥੀ ਸਿੰਘ ਹੁੰਦੇ ਉਹ ਪਾਠ ਨਹੀਂ ਕਰਦੇ ਜੀ, ਤਨਖਾਹ ਘੱਟ ਹੁੰਦੀ ਹੈ। ਫਿਰ ਆਪਣੇ ਗੁਰੂ ਘਰਾਂ 'ਚ ਜਿਹੜੇ ਪ੍ਰਵਾਸੀ ਭਾਈ ਆ, ਉਹ ਹੌਲੀ ਹੌਲੀ ਉਹ ਆਪਣਾ ਕਬਜ਼ਾ ਜਮਾ ਲੈਣਗੇ। ਇਸ ਲਈ ਜੇ ਆਪਾਂ ਉਹਨਾਂ ਨੂੰ ਗ੍ਰੰਥੀ ਸਿੰਘਾਂ ਨੂੰ ਵਧੀਆ ਤਨਖਾਹ ਦੇਣਗੇ ਤਾਂ ਮਤਲਬ ਹੋਰ ਵੀ ਆਉਣ ਵਾਲੀ ਪੀੜ੍ਹੀ ਸੋਚੂਗੀ, ਹਾਂਜੀ ਅਸੀਂ ਗ੍ਰੰਥੀ ਸਿੰਘ ਬਣਾਂਗੇ, ਤਾਂ ਮਹਾਰਾਜ ਦੀ ਫਿਰ ਮਹਾਰਾਜ ਜੀ ਚੜ੍ਹਦੀ ਕਲਾ 'ਚ ਰੱਖਣਗੇ, ਗੁਰਸਿੱਖ ਬਣਨਗੇ, ਤਾਂ ਹੀ ਆਪਾਂ ਗ੍ਰੰਥੀ ਸਿੰਘ ਬਣ ਸਕਦੇ।
ਜੋ ਗ੍ਰੰਥੀ ਸਿੰਘ ਨੇ ਨਸ਼ੇ ਨਸ਼ਿਆਂ ਤੋਂ ਦੂਰ ਕਰਨ ਲਈ ਪਿੰਡਾਂ ਦੀ ਕਮੇਟੀਆਂ ਦੇ ਜਿਹੜੇ ਗ੍ਰੰਥੀ ਸਿੰਘ ਨੇ ਉਹ ਉਪਰਾਲੇ ਕਰ ਰਹੇ ਨੇ। ਬੀਬੀ ਇਹਨਾਂ ਵੱਲੋਂ ਦੇਖਦੇ ਦੇਖਦੇ ਕਿ ਜਿਹੜਾ ਇਹ ਜੋੜਾ ਹੈ, ਗੁਰਸਿੱਖ ਜੋੜਾ ਹੈ, ਇਹਨਾਂ ਵੱਲੋਂ ਆਪਣਾ ਫਾਸਟ ਫੂਡ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਤੇ ਇਹ ਜਿਹੜਾ ਫਾਸਟ ਫੂਡ ਦਾ ਕੰਮ ਇਹਨਾਂ ਤੇ ਕਹਿੰਦਾ ਕਿ ਥੋੜ੍ਹੇ ਪੈਸਿਆਂ ਵਿੱਚ ਇਹ ਸ਼ੁਰੂ ਹੋ ਜਾਂਦਾ ਤੇ ਬੜੀ ਹੀ ਜਿਹੜਾ ਕਿ ਇਹਨਾਂ ਦੇ ਵਿੱਚ ਜਿਹੜੀ ਕਿ ਅੱਜ ਖਾਣ ਪੀਣ ਦਾ ਯੁੱਗ ਆ ਤੇ ਖਾਣ ਪੀਣ ਦੇ ਕੰਮਾਂ ਦੇ ਵਿੱਚ ਹੀ ਕਮਾਈ ਰਹਿ ਗਈ ਤੇ ਬਹੁਤ ਹੀ ਸਾਫ਼ ਤਰੀਕੇ ਨਾਲ ਇਹ ਖਾਣਾ ਜਿਹੜਾ ਕਿ ਫਾਸਟ ਫੂਡ ਜਿਵੇਂ ਬਰਗਰ, ਕੁਲਚੇ ਜਾਂ ਹੋਰ ਸਮਾਨ ਤਿਆਰ ਕਰਦੇ ਨੇ। ਤੇ ਅਸੀਂ ਆਪਣੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਹਾਂ ਕਿ ਅਜਿਹੇ ਜਿਹੜੇ ਕਿ ਪਰ ਸਿੱਖ ਗੁਰਸਿੱਖ ਪਰਿਵਾਰ ਨੇ, ਉਹਨਾਂ ਨੂੰ ਜਿੱਥੇ ਉਹਨਾਂ ਦੀ ਸਾਨੂੰ ਬਾਂਹ ਫੜਨੀ ਚਾਹੀਦੀ, ਉਹਨਾਂ ਦੇ ਲਈ ਸਾਨੂੰ ਵੀ ਉਪਰਾਲੇ ਕਰਨ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋਹਲੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।